ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਤੁਸੀਂ ਮੱਸਿਆ ਵਾਲੇ ਦਿਨ ਵੀ ਕਰ ਸਕਦੇ ਹੋ, ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਵੀ ਕਰ ਸਕਦੇ ਹੋ। ਜਿਸ ਦਿਨ ਵੀ ਤੁਹਾਨੂੰ ਸਮਾਂ ਮਿਲੇ ਉਸ ਦਿਨ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜਿਵੇਂ ਕਿ ਅਸੀਂ ਤੁਹਾਡੇ ਨਾਲ ਮੱਸਿਆ ਤੇ ਸ਼ਨੀਵਾਰ ਦੇ ਦਿਨ ਕੀਤੇ ਜਾਣ ਵਾਲੇ ਉਪਾਅ ਦੀਆਂ ਬਹੁਤ ਸਾਰੀਆਂ ਵੀਡੀਓ ਸ਼ੇਅਰ ਕਰਾਂਗੇ, ਪਰ ਇਹ ਅੱਜ ਦਾ ਜਿਹੜਾ ਉਪਾਅ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਹੈ। ਤੇ ਜਿਵੇਂ ਆਪਾਂ ਕਈ ਉਪਾਅ ਕਰਦੇ ਹਾਂ, ਉਹ ਉਪਾਅ ਅਸੀਂ ਪਿੱਪਲ ਦੇ ਦਰਖਤ ਦੇ ਕੋਲ ਜਾ ਕੇ ਕਈ ਵਾਰ ਕਰਨੇ ਹੁੰਦੇ ਹਨ। ਤੇ ਕਈ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਕਿਸੇ ਪ੍ਰੋਬਲਮ ਦੇ ਕਰਕੇ ਜਾਂ ਤਾਂ ਆਪਣੇ ਘਰ ਤੋਂ ਬਾਹਰ ਨਹੀਂ ਜਾ ਸਕਦੇ ਤੇ ਜਾਂ ਫਿਰ ਸਾਡੇ ਨੇੜੇ ਤੇੜੇ ਕਿਤੇ ਵੀ ਆਸ-ਪਾਸ ਪਿੱਪਲ ਦਾ ਦਰਖਤ ਨਹੀਂ ਹੈ, ਤੇ ਅਸੀਂ ਉਸ ਉਪਾਅ ਨੂੰ ਕਿਵੇਂ ਕਰੀਏ। ਤੇ ਅੱਜ ਦਾ ਜਿਹੜਾ ਉਪਾਅ ਹੈ ਇਹ ਉਹਨਾਂ ਲੋਕਾਂ ਦੇ ਲਈ ਹੈ। ਤੇ ਅੱਜ ਦੀ ਵੀਡੀਓ ਨੂੰ ਬਹੁਤ ਹੀ ਧਿਆਨ ਦੇ ਨਾਲ ਸੁਣਨਾ। ਤੇ ਇਹ ਜਿਹੜਾ ਉਪਾਅ ਹੈ, ਇਸ ਉਪਾਅ ਨੂੰ ਤੁਸੀਂ ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ। ਜੇਕਰ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜਾਂ ਸਾਰੇ ਦਿਨ ਦੇ ਵਿੱਚ ਤੁਹਾਡੇ ਕੋਲ ਸਮਾਂ ਨਹੀਂ ਮਿਲਦਾ, ਕੰਮਾਂ ਕਾਰਾਂ ਤੋਂ ਵਿਹਲ ਨਹੀਂ ਮਿਲਦੀ, ਤਾਂ ਤੁਸੀਂ ਇਸ ਉਪਾਅ ਨੂੰ ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੀ ਸਭ ਤੋਂ ਵੱਡੀ ਤੇ ਖਾਸ ਗੱਲ ਇਹ ਹੈ ਕਿ ਇਸ ਉਪਾਅ ਨੂੰ ਆਪਾਂ ਘਰ ਦੇ ਵਿੱਚ ਬੈਠ ਕੇ ਕਰ ਸਕਦੇ ਹਾਂ, ਸਾਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਪਵੇਗੀ। ਇਹ ਉਪਾਅ ਆਪਾਂ ਕਰਨਾ ਕਿਹੜੀ ਚੀਜ਼ ਦੇ ਨਾਲ ਹੈ, ਕਿਸ ਤਰੀਕੇ ਨਾਲ ਕਰਨਾ ਹੈ ਤੇ ਕਿੰਨਾ ਸਮਾਂ ਕਰਨਾ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਆਓ ਹੁਣ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਸ ਉਪਾਅ ਨੂੰ ਤੁਸੀਂ ਮੱਸਿਆ ਦੇ ਦਿਨ ਵੀ ਕਰ ਸਕਦੇ ਹੋ ਤੇ ਸ਼ਨੀਵਾਰ ਨੂੰ ਵੀ ਕਰ ਸਕਦੇ ਹੋ। ਜੇਕਰ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਕਰ ਰਹੇ ਹੋ ਤਾਂ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਦੋਂ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਜੇਕਰ ਤੁਸੀਂ ਇਸ ਉਪਾਅ ਨੂੰ ਮੱਸਿਆ ਦੇ ਦਿਨ ਕਰ ਰਹੇ ਹੋ ਤਾਂ ਤੁਸੀਂ ਜਿਵੇਂ ਕਿ ਸਵੇਰ ਦੇ ਸਮੇਂ ਤੋਂ ਲੈ ਕੇ ਸ਼ਾਮ ਦੇ ਸਮੇਂ ਦੇ ਵਿੱਚ ਕਰ ਸਕਦੇ ਹੋ। ਤੁਸੀਂ ਇਸ ਉਪਾਅ ਨੂੰ ਅਗਲੇ ਦਿਨ ਬਿਲਕੁਲ ਵੀ ਨਹੀਂ ਕਰਨਾ। ਜਿਹੜਾ ਅੱਜ ਦਾ ਉਪਾਅ ਹੈ, ਇਹ ਉਪਾਅ ਜਿਹੜਾ ਵੀ ਕੋਈ ਭੈਣ ਭਰਾ ਇਸ ਨੂੰ ਵਿਸ਼ਵਾਸ ਦੇ ਨਾਲ ਕਰੇਗਾ, ਇਸ ਦਾ ਬਹੁਤ ਹੀ ਵਧੀਆ ਉਸ ਨੂੰ ਰਿਜ਼ਲਟ ਮਿਲੇਗਾ। ਕਿਉਂਕਿ ਜੇਕਰ ਅਸੀਂ ਕੋਈ ਵੀ ਚੀਜ਼ ਵਿਸ਼ਵਾਸ ਦੇ ਨਾਲ ਕਰਦੇ ਹਾਂ, ਉਸ ਨੂੰ ਕਰਨ ਦੇ ਵਿੱਚ ਅਸੀਂ ਕਾਮਯਾਬ ਜ਼ਰੂਰ ਹੁੰਦੇ ਹਾਂ। ਇਸ ਕਰਕੇ ਤੁਸੀਂ ਜੇਕਰ ਇਸ ਉਪਾਅ ਨੂੰ ਕਰ ਰਹੇ ਹੋ, ਇਸ ਨੂੰ ਵਿਸ਼ਵਾਸ ਦੇ ਨਾਲ ਕਰਿਓ, ਕਿਉਂਕਿ ਜਿੱਥੇ ਵਿਸ਼ਵਾਸ ਉੱਥੇ ਸਭ ਕੁਝ, ਜਿੱਥੇ ਵਿਸ਼ਵਾਸ ਨਹੀਂ ਉੱਥੇ ਕੁਝ ਵੀ ਨਹੀਂ। ਇਸ ਤਰੀਕੇ ਨਾਲ ਕਈ ਵਾਰ ਕੀ ਹੁੰਦਾ ਕਿ ਇਸ ਤਰੀਕੇ ਦੇ ਨਾਲ ਕਈ ਵਾਰ ਕੀ ਹੁੰਦਾ ਕਿ ਅਸੀਂ ਉਪਾਅ ਸ਼ਨੀਵਾਰ ਕਰਦੇ ਹਾਂ ਤੇ ਸ਼ਨੀਵਾਰ ਹੀ ਮੱਸਿਆ ਆ ਜਾਂਦੀ ਹੈ, ਫਿਰ ਤਾਂ ਸਾਡੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਨਾਲੇ ਤੁਸੀਂ ਇਸ ਦਿਨ ਮੱਸਿਆ ਹੁੰਦੀ ਹੈ ਤੇ ਨਾਲੇ ਸ਼ਨੀਵਾਰ ਹੁੰਦਾ ਹੈ, ਦੋਨੋਂ ਚੀਜ਼ਾਂ ਹੀ ਮਿਲ ਜਾਂਦੀਆਂ ਹਨ। ਤੇ ਉਸ ਦਿਨ ਜੇਕਰ ਅਸੀਂ ਇਸ ਉਪਾਅ ਨੂੰ ਕਰਦੇ ਹਾਂ ਤੇ ਉਸ ਦਿਨ ਸਾਨੂੰ ਰਿਜ਼ਲਟ ਵਧੀਆ ਮਿਲਦਾ ਹੈ। ਸਾਨੂੰ ਕਦੇ ਵੀ ਨੌਕਰੀ, ਵਪਾਰ, ਪੈਸਾ, ਧਨ ਦੌਲਤ ਵਿੱਚ ਕਦੇ ਵੀ ਕੋਈ ਤੰਗੀ ਪਰੇਸ਼ਾਨੀ ਨਹੀਂ ਆਉਂਦੀ। ਇਸ ਦੇ ਨਾਲ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਉੱਪਰ ਸ਼ਨੀ ਕਰੋਪੀ ਚੱਲ ਰਹੀ ਹੈ, ਜਿਸ ਦੇ ਕਰਕੇ ਸਾਨੂੰ ਬਹੁਤ ਸਾਰੀਆਂ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹ ਪ੍ਰੋਬਲਮ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਂਦੀਆਂ ਹਨ। ਇਹ ਉਪਾਅ ਜੇਕਰ ਤੁਸੀਂ ਕਰੋਗੇ, ਇਹ ਉਪਾਅ ਤੁਹਾਡੇ ਲਈ ਬਹੁਤ ਹੀ ਉਪਯੋਗੀ ਤੇ ਬੜਾ ਹੀ ਫਾਇਦੇਮੰਦ ਸਿੱਧ ਹੋਵੇਗਾ, ਕਿਉਂਕਿ ਇਹ ਜਿਹੜਾ ਉਪਾਅ ਹੈ, ਇਹ ਉਪਾਅ ਕਰਨ ਦੇ ਨਾਲ ਸ਼ਨੀਦੇਵ ਤੁਹਾਡੇ ਤੋਂ ਪ੍ਰਸੰਨ ਹੋ ਜਾਣਗੇ, ਜਿਸ ਦੇ ਕਰਕੇ ਤੁਹਾਡੇ ਘਰ ਦੀਆਂ ਜਿਹੜੀਆਂ ਸਾਰੀਆਂ ਪਰੇਸ਼ਾਨੀਆਂ ਤੇ ਮੁਸ਼ਕਲਾਂ ਹਨ ਉਹ ਦੂਰ ਹੋ ਜਾਣਗੀਆਂ। ਇਸ ਦੇ ਨਾਲ ਜਿਹੜੇ ਬੱਚਿਆਂ ਦੀ ਜੌਬ ਨਹੀਂ ਲੱਗ ਰਹੀ, ਉਹਨਾਂ ਵਿੱਚੋਂ ਕਈ ਬੱਚੇ ਉਹਨਾਂ ਨੂੰ ਬਹੁਤ ਜ਼ਿਆਦਾ ਪੜ੍ਹਾਈ ਕੀਤੀ ਹੁੰਦੀ ਹੈ, ਸਟੱਡੀ ਕੀਤੀ ਹੁੰਦੀ ਹੈ, ਮਿਹਨਤ ਕੀਤੀ ਹੁੰਦੀ ਹੈ, ਮਿਹਨਤ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਜੌਬ ਨਹੀਂ ਮਿਲਦੀ। ਤੇ ਕਈ ਵਾਰ ਕੀ ਹੁੰਦਾ ਕਿ ਜੌਬ ਮਿਲ ਜਾਂਦੀ ਹੈ ਪਰ ਪ੍ਰਮੋਸ਼ਨ ਨਹੀਂ ਹੁੰਦੀ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਪ੍ਰੋਬਲਮ ਹਨ ਜੋ ਸਾਡੇ ਘਰ ਦੇ ਵਿੱਚ ਅਕਸਰ ਹੀ ਚੱਲਦੀਆਂ ਰਹਿੰਦੀਆਂ ਹਨ। ਇਸ ਤਰੀਕੇ ਦੇ ਨਾਲ ਜਿਨ੍ਹਾਂ ਦੀ ਨੌਕਰੀ ਨਹੀਂ ਲੱਗਦੀ, ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਨੂੰ ਨੌਕਰੀ ਦੇ ਲਈ ਕੋਈ ਉਪਾਅ ਦੱਸੋ, ਸਾਡੀ ਨੌਕਰੀ ਲੱਗ ਜਾਵੇ। ਜੇਕਰ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ ਇਸ ਉਪਾਅ ਨੂੰ ਕਰਨ ਦੇ ਨਾਲ 3 ਮਹੀਨਿਆਂ ਦੇ ਵਿੱਚ ਤੁਹਾਡੀ ਨੌਕਰੀ ਲੱਗ ਜਾਵੇਗੀ। ਇਸ ਦੇ ਨਾਲ ਨਾਲ ਤੁਹਾਨੂੰ ਧਨ ਦੀ ਪ੍ਰਾਪਤੀ ਹੋਵੇਗੀ, ਵਪਾਰ ਦੇ ਵਿੱਚ ਵਾਧਾ ਹੋਵੇਗਾ ਤੇ ਘਰ ਦੇ ਵਿੱਚ ਪੈਸਾ ਆਉਣ ਦੇ ਰਸਤੇ ਖੁੱਲ੍ਹ ਜਾਣਗੇ, ਤੁਹਾਡੇ ਘਰ ਦੇ ਵਿੱਚ ਬਰਕਤ ਬਣੀ ਰਹੇਗੀ। ਇਸ ਦੇ ਨਾਲ ਨਾਲ ਜੇਕਰ ਤੁਹਾਨੂੰ ਕਿਸੇ ਚੀਜ਼ ਦੇ ਵਿੱਚ ਕੋਈ ਲੋਸ ਹੋਇਆ ਹੈ, ਤੁਹਾਨੂੰ ਬਿਜ਼ਨਸ ਦੇ ਵਿੱਚ, ਵਪਾਰ ਦੇ ਵਿੱਚ, ਤਾਂ ਇਹ ਉਪਾਅ ਕਰਨ ਦੇ ਨਾਲ ਜੋ ਵੀ ਤੁਹਾਨੂੰ ਘਾਟਾ ਪਿਆ, ਕਿਸੇ ਵੀ ਚੀਜ਼ ਦੇ ਵਿੱਚ ਤੁਹਾਡੀ ਪ੍ਰੋਬਲਮ ਹੈ ਜਿਹੜੀ ਦੂਰ ਹੋਵੇਗੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਇਸ ਉਪਾਅ ਨੂੰ ਕਰਨਾ ਕਿਵੇਂ ਹੈ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦਾ ਹੈ ਆਟੇ ਦਾ ਦੀਵਾ, ਤੇ ਜਿਹੜੇ ਆਟੇ ਦਾ ਦੀਵਾ ਚਾਹੀਦਾ ਹੈ ਉਹ ਜਿਉਂ ਦੇ ਆਟੇ ਦਾ ਦੀਵਾ ਚਾਹੀਦਾ ਹੈ। ਜਿਵੇਂ ਕਿ ਪੰਜਾਬੀ ਦੇ ਵਿੱਚ ਆਪਾਂ ਬੋਲਦੇ ਹਾਂ ਕਿ ਹਿੰਦੀ ਵਿੱਚ ਆਪਾਂ ਜਵਾਰ ਬੋਲਦੇ ਹਾਂ। ਜੇਕਰ ਤੁਹਾਡੇ ਘਰ ਦੇ ਵਿੱਚ ਜਿਉਂ ਦਾ ਆਟਾ ਨਹੀਂ ਹੈ ਤਾਂ ਤੁਸੀਂ ਬਾਜ਼ਾਰ ਦੇ ਵਿੱਚ ਜਾਓ, ਆਸਾਨੀ ਦੇ ਨਾਲ ਤੁਹਾਨੂੰ ਕਿਤੋਂ ਵੀ ਮਿਲ ਜਾਵੇਗਾ। ਇਹ ਜਿਉਂ ਦਾ ਆਟਾ ਤੁਸੀਂ ਗੁੰਨ ਕੇ ਆਪਣੇ ਘਰ ਦੇ ਵਿੱਚ ਉਹਦਾ ਤੁਸੀਂ ਦੀਵਾ ਤਿਆਰ ਕਰਨਾ ਹੈ। ਇੱਕ ਦੀਵਾ ਨਹੀਂ ਬਣਾਉਣਾ, ਦੀਵੇ ਤੁਸੀਂ ਇੱਥੇ ਬਣਾਉਣੇ ਹਨ ਦੋ, ਉਸ ਸਮੇਂ ਤੁਸੀਂ ਬਣਾਉਣੇ ਹਨ। ਜੇਕਰ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਕਰਦੇ ਹੋ ਤਾਂ ਉਸ ਦਿਨ ਮੱਸਿਆ ਆ ਜਾਂਦੀ ਹੈ, ਦੋਨੋਂ ਵਧੀਆ ਤੇ ਸ਼ੁਭ ਦਿਨ ਰਲ ਜਾਂਦੇ ਹਨ। ਫਿਰ ਤੁਸੀਂ ਦੋ ਦੀਵੇ ਤਿਆਰ ਕਰਨੇ ਹਨ। ਜੇਕਰ ਤੁਸੀਂ ਸ਼ਨੀਵਾਰ ਨੂੰ ਕਰ ਰਹੇ ਹੋ ਤਾਂ ਉਸ ਦਿਨ ਮੱਸਿਆ ਨਹੀਂ ਹੈ ਤਾਂ ਫਿਰ ਤੁਸੀਂ ਇੱਕ ਹੀ ਦੀਵਾ ਤਿਆਰ ਕਰੋ। ਦੋ ਦੀਵੇ ਇਸ ਲਈ ਤਿਆਰ ਕਰਨੇ ਹਨ ਕਿ ਜੇਕਰ ਮੱਸਿਆ ਤੇ ਸ਼ਨੀਵਾਰ ਦਾ ਦਿਨ ਦੋਨੋਂ ਹੀ ਆਪਸ ਵਿੱਚ ਰਲ ਜਾਂਦੇ ਹਨ, ਇੱਕ ਮੱਸਿਆ ਦਾ ਦੀਵਾ ਹੁੰਦਾ ਹੈ ਤੇ ਇੱਕ ਸ਼ਨੀਵਾਰ ਦੇ ਦਿਨ ਦਾ। ਤੇ ਜਿਹੜਾ ਇਹ ਦੀਵਾ ਤਿਆਰ ਕਰਨਾ ਹੈ, ਇਸ ਨੂੰ ਅਸੀਂ ਚੌਮੁਖੀ ਦੀਵਾ ਤਿਆਰ ਕਰਨਾ ਹੈ। ਚੌਹਾਂ ਦੇ ਆਟੇ ਦਾ ਦੀਵਾ ਤਿਆਰ ਕਰਨਾ ਹੈ, ਚੌਮੁਖੀ ਦੀਵਾ। ਚੌਮੁਖੀ ਦੀਵੇ ਦੇ ਵਿੱਚ ਚਾਰ ਸਾਈਡਾਂ ਤੇ ਹੀ ਅਸੀਂ ਬੱਤੀਆਂ ਲਗਾ ਦੇਣੀਆਂ ਹਨ।
ਜਿਸ ਦੀਆਂ ਕਿ ਚਾਰ ਅਲੱਗ-ਅਲੱਗ ਸਾਈਡ ਤੇ ਚੌਹਾਂ ਗੁੱਠਾਂ ਤੇ ਬੱਤੀਆਂ ਹੁੰਦੀਆਂ ਹਨ, ਉਸ ਨੂੰ ਚੌਮੁਖੀ ਦੀਵਾ ਕਹਿੰਦੇ ਹਨ। ਇਸ ਤਰੀਕੇ ਦੇ ਨਾਲ ਅਸੀਂ ਆਟੇ ਦਾ ਦੀਵਾ, ਚੌਮੁਖੀ ਦੀਵਾ ਤਿਆਰ ਕਰਕੇ ਉਸ ਦੇ ਵਿੱਚ ਅਸੀਂ ਸਰ੍ਹੋਂ ਦਾ ਤੇਲ ਪਾਉਣਾ ਹੈ। ਜਿਵੇਂ ਕਿ ਸ਼ਨੀਵਾਰ ਦਾ ਦਿਨ ਹੈ, ਇਸ ਕਰਕੇ ਅਸੀਂ ਸਰ੍ਹੋਂ ਦੇ ਤੇਲ ਦਾ ਇਸਤੇਮਾਲ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਬਹੁਤ ਹੀ ਜ਼ਿਆਦਾ, ਜਿੰਨਾ ਵੀ ਕਹੀਏ ਓਨਾ ਹੀ ਥੋੜ੍ਹਾ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਤੁਹਾਨੂੰ ਮਿਲੇਗਾ, ਕਿਉਂਕਿ ਜਿੰਨੀਆਂ ਵੀ ਤੁਹਾਡੀਆਂ ਮਨੋਕਾਮਨਾਵਾਂ, ਇੱਛਾਵਾਂ ਹਨ, ਉਹ ਇਸ ਉਪਾਅ ਨੂੰ ਕਰਨ ਦੇ ਨਾਲ ਪੂਰੀਆਂ ਹੋ ਜਾਣਗੀਆਂ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਦੋ ਦੀਵੇ ਤਿਆਰ ਕੀਤੇ ਹਨ, ਤਾਂ ਇੱਕ ਦੀਵੇ ਨੂੰ ਤੁਸੀਂ ਆਪਣੇ ਘਰ ਦੀ ਛੱਤ ਦੇ ਉੱਪਰ ਲੈ ਜਾਣਾ ਤੇ ਉੱਥੇ ਜਾ ਕੇ ਤੁਸੀਂ ਇਸ ਦੀਵੇ ਨੂੰ ਜਗਾ ਦੇਣਾ ਹੈ, ਤੇ ਜਿਹੜਾ ਦੂਸਰਾ ਦੀਵਾ ਹੋਵੇਗਾ ਉਸ ਨੂੰ ਤੁਸੀਂ ਆਪਣੇ ਘਰ ਦੀ ਜਿਹੜੀ ਉੱਤਰ ਦਿਸ਼ਾ ਹੈ ਉੱਥੇ, ਜਿਵੇਂ ਤੁਹਾਡੇ ਘਰ ਦੀ ਨਾਰਥ ਸਾਈਡ, ਉੱਥੇ ਤੁਸੀਂ ਇਸ ਦੀਵੇ ਨੂੰ ਜਗਾ ਲੈਣਾ ਹੈ। ਜੇਕਰ ਤੁਸੀਂ ਸ਼ਨੀਵਾਰ ਦੇ ਦਿਨ ਕਰ ਰਹੇ ਹੋ, ਫਿਰ ਤੁਹਾਨੂੰ ਛੱਤ ਦੇ ਉੱਪਰ ਦੀਵਾ ਜਗਾਉਣ ਦੀ ਜ਼ਰੂਰਤ ਨਹੀਂ। ਤੁਸੀਂ ਆਪਣੇ ਘਰ ਦੀ ਉੱਤਰ ਦਿਸ਼ਾ ਦੇ ਵਿੱਚ ਦੀਵਾ ਤਿਆਰ ਕਰਕੇ ਉਸ ਨੂੰ ਇਸੇ ਹੀ ਪ੍ਰੋਸੈਸ ਦੇ ਨਾਲ ਜਗਾ ਦੇਣਾ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਛੱਤ ਦੇ ਉੱਪਰ ਦੀਵਾ ਜਗਾ ਰਹੇ ਹੋ, ਤਾਂ ਜਦੋਂ ਤੁਸੀਂ ਦੀਵਾ ਜਗਾਉਣ ਗਏ ਹੋ, ਜੋ ਵੀ ਤੁਹਾਡੀਆਂ ਇੱਛਾਵਾਂ ਨੇ, ਮਨੋਕਾਮਨਾਵਾਂ ਨੇ, 2 ਮਿੰਟ ਤੁਸੀਂ ਆਪਣੇ ਮਨ ਦੇ ਵਿੱਚ ਉਸ ਦੀਵੇ ਨੂੰ ਜਗਾ ਕੇ ਉੱਥੇ ਬੋਲ ਆਉਣੀਆਂ ਹਨ। ਉਸੇ ਹੀ ਤਰੀਕੇ ਦੇ ਨਾਲ ਉਸ ਦੀਵੇ ਨੂੰ ਜਲਦੇ ਰਹਿਣ ਦੇਣਾ ਹੈ ਤੇ ਫਿਰ ਤੁਸੀਂ ਥੱਲੇ ਆ ਜਾਣਾ ਹੈ। ਇਸੇ ਤਰ੍ਹਾਂ ਜਿਵੇਂ ਤੁਸੀਂ ਆਪਣੇ ਘਰ ਦੇ ਨੀਚੇ ਉੱਤਰ ਦਿਸ਼ਾ ਦੇ ਵਿੱਚ ਦੀਵਾ ਰੱਖੋਗੇ, ਉੱਥੇ ਵੀ ਤੁਸੀਂ ਆਪਣੀਆਂ ਇੱਛਾਵਾਂ ਤੇ ਮਨੋਕਾਮਨਾਵਾਂ ਨੂੰ ਬੋਲ ਦਿਓ। ਇਹ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਸਮਝ ਸਕਦੇ ਹੋ ਕਿ ਤੁਹਾਡਾ ਉਪਾਅ ਹੋ ਗਿਆ। ਇਹ ਉਪਾਅ ਤੁਸੀਂ ਕਰ ਲਓ, ਬੜਾ ਹੀ ਸਿੰਪਲ ਸਧਾਰਨ ਉਪਾਅ ਹੈ। ਤੁਹਾਡੀਆਂ ਪ੍ਰੋਬਲਮ ਦੂਰ ਹੋਣਗੀਆਂ, ਜਿਵੇਂ ਕਿ ਤੁਹਾਡੇ ਦੁੱਖ ਤਕਲੀਫ ਇਹ ਉਪਾਅ ਨੂੰ ਕਰਨ ਦੇ ਨਾਲ ਦੂਰ ਹੋਣਗੇ। ਉਸੇ ਤਰੀਕੇ ਦੇ ਨਾਲ ਹੀ ਜਿੰਨੀਆਂ ਵੀ ਤੁਹਾਡੀਆਂ ਇੱਛਾਵਾਂ, ਮਨੋਕਾਮਨਾਵਾਂ ਹਨ, ਉਹ ਪੂਰੀਆਂ ਹੋਣਗੀਆਂ। ਤੇ ਸਭ ਤੋਂ ਵੱਡੀ ਇਸ ਉਪਾਅ ਦੀ ਗੱਲ ਇਹ ਹੈ ਕਿ ਇਸ ਉਪਾਅ ਨੂੰ ਕਰਨ ਦਾ ਸਮਾਂ ਕੋਈ ਵੀ ਨਹੀਂ ਹੈ। ਇਸ ਨੂੰ ਕਿਸੇ ਵੀ ਸਮੇਂ ਤੁਸੀਂ ਕਰ ਸਕਦੇ ਹੋ। ਤੁਸੀਂ ਕਿਸੇ ਵੀ ਸਮੇਂ ਸ਼ਨੀਵਾਰ ਦੇ ਦਿਨ ਨੂੰ ਜਾਂ ਫਿਰ ਮੱਸਿਆ ਦੇ ਦਿਨ ਨੂੰ ਕਰ ਸਕਦੇ ਹੋ। ਸ਼ਾਮ ਤੱਕ ਤੁਹਾਡੇ ਕੋਲ ਪੂਰਾ ਸਮਾਂ ਹੁੰਦਾ ਹੈ। ਤੁਸੀਂ ਜਦੋਂ ਮਰਜ਼ੀ ਤੁਸੀਂ ਜਦੋਂ ਵੀ ਟਾਈਮ ਤੁਹਾਡਾ ਲੱਗੇ, ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜੇਕਰ ਤੁਸੀਂ ਇਸ ਉਪਾਅ ਨੂੰ ਪਰਿਦੋਸ਼ ਕਾਲ ਦੇ ਵਿੱਚ ਕਰੋਗੇ, ਕਹਿਣ ਤੋਂ ਭਾਵ ਕਿ ਸ਼ਾਮ ਦੇ ਸਮੇਂ ਕਰੋਗੇ ਇਸ ਉਪਾਅ ਨੂੰ, ਤਾਂ ਤੁਹਾਨੂੰ ਇਸ ਉਪਾਅ ਦਾ ਬਹੁਤ ਜ਼ਿਆਦਾ ਰਿਜ਼ਲਟ ਜਿਹੜਾ ਹੈ ਉਹ ਵਧੀਆ ਮਿਲਣ ਵਾਲਾ ਹੈ। ਇੱਕ ਵਾਰ ਤੁਸੀਂ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ। 100 ਗ੍ਰਾਮ ਸਰ੍ਹੋਂ ਦੇ ਤੇਲ ਦਾ ਛੋਟਾ ਜਿਹਾ ਅਸੀਂ ਉਪਾਅ ਕਰਨਾ ਹੈ, ਇਹ ਸਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ। ਦੋਸਤੋ, ਜੇਕਰ ਸਾਡੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।